ਜੀ ਵੀਰ ਜੀ, ਭੈਣ ਜੀ ਹੁਣਾਂ ਨੂੰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਲੱਖਣ ਖੁਰਦ ਦਾ ਸਰਪੰਚ, ਯਾਨੀ ਕਿ ਮੇਰੀ ਮਿਸਿਜ਼ ਸਰਪੰਚ ਆ ਸੁਖਵਿੰਦਰ ਕੌਰ ਜੀ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਚੁਣਿਆ ਤੇ ਜਿਨ੍ਹਾਂ ਪਿੰਡ ਵਾਸੀਆਂ ਚੁਣਿਆ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਸਰਪੰਚੀ ਕਰਨ ਦਾ।
ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਪਿਛਲੀ ਪੰਚਾਇਤ ਵੱਲੋਂ ਵੇਖੋ ਜੀ, ਆਪਣਾ ਇੱਕ ਤੇ ਪਾਣੀ ਦਾ ਵਿਕਾਸ ਨਿਕਾਸ ਸੀਗਾ ਜਿਹੜਾ ਮੇਨ ਸੀਗਾ, ਉਹ ਨਹੀਂ ਗਾ ਹੋਇਆ, ਤੇ ਇੱਕ ਮੜੀਆਂ ਦਾ ਜਿਹੜਾ ਸੀਗਾ ਕੰਮ ਕਾਫੀ ਪਹਿਲੀਆਂ ਪੰਚਾਇਤਾਂ ਤੋਂ ਨਹੀਂ ਹੋਇਆ ਤੇ ਉੱਦਾਂ ਹੀ ਚੱਲਣ ਡਿਆ, ਜਿੱਦਾਂ ਕਿ ਮਤਲਬ ਬਹੁਤ ਹਾਲਤ ਮਾੜੀ ਹੈ ਮੜੀਆਂ ਦੀ ਤੇ ਤਰਸਯੋਗ ਹਾਲਤ ਕਹਿ ਸਕਦੇ ਆਪਾਂ। ਤੇ ਅਸੀਂ ਇਹ ਆ ਵੀ ਅਸੀਂ ਇਹਨੂੰ ਆਉਣ ਵਾਲੇ ਟਾਈਮ 'ਚ ਸੁਧਾਰਾਂਗੇ, ਜਿੰਨੀ ਕੁ ਮਤਲਬ ਸਾਡੀ ਅਸੀਂ ਕਰ ਸਕਦੇ ਹਾਂ, ਵੱਧ ਤੋਂ ਵੱਧ ਅਸੀਂ ਪਿੰਡ ਦਾ ਵਿਕਾਸ ਕਰਾਂਗੇ।
ਜੀ ਵੀਰ ਜੀ, ਨੌਜਵਾਨਾਂ ਦਾ ਵੀ ਪਿੰਡ ਦੇ ਵਿੱਚ ਇਲੈਕਸ਼ਨ ਦੇ ਅਹਿਮ ਰੋਲ ਦਾ ਹੁੰਦਾ, ਸੋ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਨੌਜਵਾਨਾਂ ਦੀ ਡਿਮਾਂਡ, ਕੋਈ ਵੀ ਡਿਮਾਂਡ ਹੋਏਗੀ, ਸਰਬਸੰਮਤੀ ਨਾਲ ਸਾਨੂੰ ਚੁਣਿਆ ਤੇ ਨੌਜਵਾਨਾਂ ਦੀ ਡਿਮਾਂਡ ਇਹੀ ਹੁੰਦੀ ਹੈ ਕਿ ਮਤਲਬ ਇਹਨਾਂ ਨੂੰ ਖੇਡ ਦਾ ਸਮਾਨ ਚਾਹੀਦਾ ਜਾਂ ਕੋਈ ਇਹਨਾਂ ਨੂੰ ਗਰਾਊਂਡ ਦੀ ਕੋਈ ਕਮੀ ਪੇਸ਼ੀ ਆ, ਕੋਈ ਵੀ ਚੀਜ਼ ਦੀ ਲੋੜ ਆ ਤਾਂ ਆਪਾਂ ਪ੍ਰੋਵਾਈਡ ਕਰਾਵਾਂਗੇ।
ਜੀ ਵੀਰ ਜੀ, ਨੌਜਵਾਨ ਜਿਹੜੇ ਨੇ ਕਰਜ਼ਾ ਚੁੱਕ ਕੇ ਔਰ ਜ਼ਮੀਨਾਂ ਵੇਚ ਕੇ ਬਾਹਰ ਦੇ ਮੁਲਕ ਰੁਝਾਨ ਜ਼ਿਆਦਾ ਹੋ ਗਿਆ, ਸੈਟਲ ਨਹੀਂ ਹੋ ਰਹੇ ਉੱਥੇ ਵੀ, ਸੋ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਵੇਖੋ ਜੀ ਵੀਰ ਜੀ, ਮੈਸੇਜ ਤੇ ਇਹੀ ਆ ਕਿ ਪਲੇਟਫਾਰਮ ਇੱਥੇ ਵੀ ਕਾਫੀ ਆ, ਜੇ ਕੰਮ ਕਰਨਾ ਹੋਵੇ ਤੇ ਬੰਦਾ ਇੱਥੇ ਵੀ ਕਰ ਸਕਦਾ। ਜਿੰਨੀ ਮਿਹਨਤ ਅਸੀਂ ਬਾਹਰ ਜਾ ਕੇ ਕਰਦੇ ਹਾਂ 7-8 ਘੰਟੇ ਜਾਂ 10 ਘੰਟੇ, ਜੇ 7-8 ਘੰਟੇ 10 ਘੰਟੇ ਇੱਥੇ ਮਿਹਨਤ ਕਰੀਏ, ਅਸੀਂ ਉੱਥੋਂ ਜਿੰਨੇ ਇੱਥੇ ਵੀ ਪੈਸੇ ਕਮਾ ਸਕਦੇ ਹਾਂ। ਤੇ ਕੁਝ ਲੋਕ ਬਾਹਰੋਂ ਆਣ ਕੇ ਇੱਥੇ ਕਮਾ ਵੀ ਰਹੇ ਨੇ, ਕਈ ਵਿਦੇਸ਼ ਛੱਡ ਕੇ ਪੱਕੇ ਤੌਰ ਤੇ ਇੱਥੇ ਵਸ ਗਏ ਨੇ, ਜਿਨ੍ਹਾਂ ਆਪਣਾ ਬਿਜ਼ਨਸ ਕੀਤੇ ਨੇ ਤੇ ਵਧੀਆ ਕਮਾਈ ਕਰ ਰਹੇ ਨੇ।
ਸੋ ਵੀਰ ਜੀ, ਕਈ ਵਾਰੀ ਪਿੰਡ ਦੇ ਵਿੱਚ ਪੈਨਸ਼ਨ ਨੂੰ ਲੈ ਕੇ ਜਿਹੜਾ ਵਾ ਉਲਝਣ ਬਣ ਜਾਂਦੀ ਹੈ, ਰਾਸ਼ਨ ਕਾਰਡ ਨੂੰ ਲੈ ਕੇ ਉਲਝਣ ਬਣ ਜਾਂਦੀ ਹੈ, ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਕਰ ਜਾਂਦੇ ਆ, ਤਾਂ ਤੁਹਾਡੇ ਵੱਲੋਂ, ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਰਾਸ਼ਨ ਕਾਰਡ ਦੀ ਸਮੱਸਿਆ ਸਾਡੇ ਪਿੰਡ 'ਚ ਹੈਗੀ ਆ ਤੇ ਉਹ ਮੈਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀ ਸੀਗਾ ਤੇ ਉਹਨਾਂ ਨਾਲ ਮੇਰੀ ਗੱਲ ਹੋ ਚੁੱਕੀ ਆ ਤੇ ਜਦੋਂ ਵੀ ਪੋਰਟਲ ਨਵਾਂ ਖੁੱਲ੍ਹਦਾ ਤੇ ਆਪਾਂ ਜਿਹੜੇ ਕਾਰਡ ਕੱਟੇ ਗਏ ਨੇ ਗਾ, ਉਹ ਆਪਾਂ ਉਹ ਦੁਬਾਰਾ ਸਟਾਰਟ ਕਰਵਾ ਕੇ ਤੇ ਜਿਹੜੀ ਸਕੀਮ ਆ ਲੋਕਾਂ ਨੂੰ ਉਹ ਕਣਕ, ਆਟਾ, ਦਾਲ ਦੀ ਜੋ ਵੀ ਹੈਗੀ ਆ, ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਾਵਾਂਗੇ ਤੇ ਪਹੁੰਚਾਵਾਂਗੇ।
ਉਹ ਜੀ, ਗੱਲ ਕਰੀਏ ਨਰੇਗਾ ਦੀ, ਨਰੇਗਾ ਨੂੰ ਲੈ ਕੇ ਜਿਹੜੇ ਨੇ ਜਿਹੜੇ ਗਰੀਬ ਆਦਮੀ ਲੋਕ ਨੇ ਉਹਨਾਂ ਨੂੰ ਨਹੀਂ ਵਿੱਚ ਕੰਮ ਮਿਲਦਾ, ਸੋ ਪੱਖਪਾਤ ਹੋ ਜਾਂਦਾ ਵਾ, ਜਿਹੜੇ ਲੋੜਵੰਦ ਹੁੰਦੇ ਨੇ ਨਜਾਇਜ਼ ਦੇ ਨਾਂ ਵਿੱਚ ਲੈ ਕੇ ਤੇ ਪੈਸੇ ਆ ਜਾਂਦੇ ਨੇ ਅਕਾਊਂਟਾਂ 'ਚ। ਸੋ ਤੁਹਾਡੀ ਨਵੀਂ ਚੁਣੀ ਪੰਚਾਇਤ ਵੱਲੋਂ ਜਿਹੜਾ ਵਾ ਕੀ ਉਪਰਾਲਾ ਕੀਤਾ ਜਾਵੇ?
ਵੇਖੋ ਜੀ, ਮਨਰੇਗਾ ਦਾ ਜੋ ਵੀ ਸਕੀਮ ਹੋਏਗੀ, ਅਸੀਂ ਨਵੇਂ ਹਜੇ ਸਰਪੰਚ ਪੰਚਾਇਤ ਬਣੀ ਆ, ਆਪਾਂ ਉਹ ਸੈਕਟਰੀ ਨਾਲ ਬਹਿ ਕੇ ਗੱਲ ਕਰ ਲੈਂਦੇ ਹਾਂ। ਜੋ ਵੀ ਜਿਹੜੀ ਸਕੀਮ ਆ ਗਰੀਬਾਂ ਤਾਈਂ ਪਹੁੰਚਣੀ ਚਾਹੀਦੀ ਆ, ਜਾਂ ਕੋਈ ਉਹਨਾਂ ਦਾ ਮਤਲਬ ਬਾਹਰ ਦੇ ਦੱਸਦੇ ਵੀ ਤੁਸੀਂ ਦੱਸਿਆ ਕਿ ਬਾਹਰ ਦੇ ਲੋਕ ਵੀ ਨਾਂ ਪਾ ਲੈਂਦੇ ਨੇ, ਇੱਦਾਂ ਦਾ ਕੁਛ ਨਹੀਂ ਗਾ। ਸਾਡੇ ਪਿੰਡ ਆਪ ਕਾਫੀ ਲੇਬਰ ਆ ਜਿਨ੍ਹਾਂ ਨੂੰ ਮਤਲਬ ਕਿ ਲੋੜ ਆ ਲੇਬਰ ਦੀ, ਆਪਾਂ ਆਪਣੇ ਪਿੰਡ ਦੇ ਹੀ ਜਿਹੜੇ ਵਾਸੀ ਆ ਉਹਨਾਂ ਨੂੰ ਆਪਣੀ ਲੇਬਰ 'ਚ ਰੱਖਾਂਗੇ ਅਤੇ ਆਪਾਂ ਕੰਮ ਉਹਨਾਂ ਕੋਲ ਫਾਇਦਾ ਲਵਾਂਗੇ ਅਤੇ ਕੁਝ ਫਾਇਦਾ ਉਹਨਾਂ ਨੂੰ ਦੇਵਾਂਗੇ ਨਰੇਗਾ ਥਰੂ।
ਸੋ ਵੀਰ ਜੀ, ਕਿਹੜਾ ਮੇਜਰ ਕੰਮ ਪਿੰਡ ਦੇ ਵਿੱਚ ਜਿਹੜਾ ਹੁਣ ਵਿਕਾਸ ਕਰਾਇਆ ਜਾਣਾ ਤੁਹਾਡੇ ਵੱਲੋਂ ਰਹਿ ਚੁੱਕਿਆ ਜਿਹੜਾ ਕੋਈ?
ਵੀਰ ਜੀ, ਮੇਜਰ ਕੰਮ ਤੇ ਪਾਣੀ ਦਾ ਨਿਕਾਸ ਹੀ ਜੇ ਜਿਹੜੀ ਗੱਲ, ਤੇ ਇੱਕ ਮੜੀਆਂ ਦਾ ਜਿਹੜਾ ਕੰਮ ਸੀਗਾ, ਉਹ ਦੋ ਹੀ ਕੰਮ ਆ। ਉਹ ਅੱਜ ਤੁਹਾਡੇ ਚੈਨਲ ਥਰੂ ਵੀ ਕਹਿਣ ਡਿਆ ਅਤੇ ਇਹ ਮੈਂ ਪਹਿਲਾਂ ਜਦੋਂ ਇੱਥੇ ਮੰਤਰੀ ਸਾਹਿਬ ਵੀ ਆਉਂਦੇ ਸੀਗਾ ਸਾਡੇ ਪਿੰਡ ਜਾਂ ਇਲੈਕਸ਼ਨ 'ਤੇ ਵੋਟਾਂ ਮੰਗਣ, ਅਸੀਂ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀਗਾ ਇਹ ਗੱਲ, ਉਹਨਾਂ ਸਾਨੂੰ ਵਿਸ਼ਵਾਸ ਪੱਕੇ ਤੌਰ 'ਤੇ ਦਵਾਇਆ ਕਿ ਜਦੋਂ ਆ ਆਪਣੀ ਸਰਕਾਰ ਆ ਜੂਗੀ, ਆਪਾਂ ਤਾਂ ਇਹ ਜਿਹੜੇ ਕੰਮ ਪਹਿਲ ਦੇ ਆਧਾਰ 'ਤੇ ਕਰਾਂਗੇ।
ਵੀਰ ਜੀ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵੇਖੋ ਜੀ, ਪੰਜਾਬ ਸਰਕਾਰ ਦੇ ਕੰਮ ਤੇ ਸਾਰਿਆਂ ਨੂੰ ਪਤਾ ਹੀ ਆ ਜੀ ਵੀ ਬਿੱਲ ਮਾਫ ਨੇ, ਫਿਰ ਜਿਹੜੀਆਂ ਬੇਰੁਜ਼ਗਾਰ ਸੀਗਾ ਮੁੰਡੇ ਕੁੜੀਆਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਸੜਕ ਸੁਰੱਖਿਆ ਬਲ ਜਿਹੜੀ ਫੋਰਸ ਬਣਾਈ ਆ ਉਹਦੇ 'ਚ ਲੋਕਾਂ ਨੂੰ ਕਾਫੀ ਸਹੂਲਤ ਮਿਲਦੀ ਹੈ, ਜਾਨਾਂ ਕਾਫੀ ਬਚਣ ਡੀਆਂ ਨੇ। ਇਹ ਤੋਂ ਇਲਾਵਾ ਹੋਰ ਵੀ ਹੁਣ ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਵੀ ਵਿਕਾਸ ਸਟਾਰਟ ਹੋ ਗਏ ਨੇ ਉਹਨਾਂ ਦੀ ਸਰਕਾਰ 'ਤੇ। ਇਹ ਆ ਕਿ ਚਲੋ ਬਾਕੀ ਸਾਰਿਆਂ ਨੂੰ ਜਾਣਕਾਰੀ ਕਾਫੀ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਥਰੂ ਵੀ ਪਤਾ ਹੀ ਹੈ, ਜਿਹੜਾ ਕੋਈ ਨਵਾਂ ਕੰਮ ਹੁੰਦਾ ਸਰਕਾਰ ਦਾ ਉਹ ਲੋਕਾਂ ਨੂੰ ਮਤਲਬ ਪਤਾ ਆਲਰੇਡੀ ਲੱਗ ਹੀ ਜਾਂਦਾ।
ਜੀ, ਸੋ ਪਿੰਡ ਵਾਲਿਆਂ ਨੇ ਤੁਹਾਡੇ ਸਿਰ 'ਤੇ ਤਾਜ ਰੱਖਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕਿਵੇਂ ਧੰਨਵਾਦ ਕਰਨਾ ਚਾਹੋਗੇ?
ਵੇਖੋ ਜੀ, ਮੈਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਇਹਨਾਂ ਦਾ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਅਤੇ ਮੈਂ ਆਪਣੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਵਾਂਗਾ ਅਤੇ ਇਹਨਾਂ ਦਾ ਫਿਰ ਦੁਬਾਰੇ ਤੋਂ ਧੰਨਵਾਦ ਕਰਦਾ।